ਇਤਿਹਾਸਕ ਦਿਹਾੜਾ ਹੈ। ਸਾਧ ਸੰਗਤ ਜੀ, ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਜਦੋਂ ਰਾਜ ਖਤਮ ਹੁੰਦਾ, ਦਸ ਕੁ ਸਾਲਾਂ ਦੇ ਵਿੱਚ ਹੀ ਸਿੱਖਾਂ ਦੇ ਹੱਥੋਂ ਸਾਰਾ ਰਾਜ ਚਲਾ ਜਾਂਦਾ ਤੇ ਪੰਜਾਬ ਦੇ ਵਿੱਚ ਗੋਰਿਆਂ ਦਾ ਰਾਜ ਹੋਇਆ ਤੇ ਉਹਨਾਂ ਨੇ ਆਪਣੇ ਧਰਮ ਦਾ, ਈਸਾਈਅਤ ਦਾ ਬੜਾ ਵੱਡਾ ਪ੍ਰਚਾਰ ਕੀਤਾ ਤੇ ਉਹਦੇ ਨਾਲ ਦਿਨ ਪ੍ਰਤੀ ਦਿਨ ਸਿੱਖਾਂ ਦੀ ਗਿਣਤੀ ਘਟਦੀ ਗਈ, ਘਟਦੀ ਗਈ। ਅਖੀਰ ਇੰਨੀ ਕੁ ਗਿਣਤੀ ਘਟ ਗਈ ਵੀ ਸਿੱਖ ਧੜਾ ਧੜ ਨੌਜਵਾਨ ਬੱਚੇ ਈਸਾਈ ਮੱਤ 'ਚ ਜਾਣ ਲੱਗੇ। ਅੰਮ੍ਰਿਤਸਰ ਦੇ ਚਾਰ ਨੌਜਵਾਨ ਬੱਚੇ ਈਸਾਈ ਮੱਤ 'ਚ ਗਏ। ਜਿਹੜੇ ਸਿੱਖ ਵਿਦਵਾਨ ਸੀ ਉਹਨਾਂ ਨੂੰ ਫਿਕਰ ਹੋਇਆ। ਫਿਰ ਉਹਨਾਂ ਨੇ ਬਹਿ ਕੇ ਮੀਟਿੰਗ ਕੀਤੀ, ਇੱਕ ਆਪਣੀ ਸੰਸਥਾ ਬਣਾਈ ਸਿੰਘ ਸਭਾ, ਸਿੱਖੀ ਦਾ ਪ੍ਰਚਾਰ ਸ਼ੁਰੂ ਕੀਤਾ, ਜਿਹਦੇ ਨਾਲ ਥਾਂ ਥਾਂ ਦੇ ਉੱਪਰ ਜਿਹੜੇ ਪਿੰਡਾਂ 'ਚ ਗੁਰਦੁਆਰੇ ਨਹੀਂ ਸੀ, ਗੁਰਦੁਆਰੇ ਬਣਾਏ ਗਏ। ਇੱਕ ਜਥੇਬੰਦਕ ਤੌਰ ਤੇ ਕੰਮ ਕੀਤਾ। ਇਹ ਸਿੰਘ ਸਭਾ ਦੋ ਹਿੱਸਿਆਂ 'ਚ ਵੰਡੀ ਗਈ, ਸਿੰਘ ਸਭਾ ਲਾਹੌਰ ਤੇ ਸਿੰਘ ਸਭਾ ਅੰਮ੍ਰਿਤਸਰ। ਸਿੱਖਾਂ ਦੇ ਵਿੱਚ ਇੱਕ ਜਾਗਰਤੀ ਜੀ ਆਈ, ਕੁਝ ਨਵਾਂ ਲਿਟਰੇਚਰ ਲਿਖਿਆ ਗਿਆ, ਪੁਰਾਣੇ ਲਿਟਰੇਚਰ ਨੂੰ ਸੋਧਿਆ ਗਿਆ, ਕਾਫੀ ਕੰਮ ਹੋਇਆ ਹਰ ਇੱਕ ਪੱਖ ਤੇ, ਐਜੂਕੇਸ਼ਨ ਦੇ ਪੱਖ ਤੇ ਹੋਇਆ। ਇਹਦੇ ਵਿੱਚ ਵੀ ਫਿਰ ਇੱਕ ਸੰਸਥਾ ਨਿਕਲੀ ਜਿਹਦਾ ਨਾਮ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਕਾਰਨ ਕੀ ਸੀ? ਕਾਰਨ ਇਹ ਸੀ ਵੀ ਜਿੰਨੇ ਇਤਿਹਾਸਕ ਗੁਰਦੁਆਰੇ ਸੀ ਉਹ ਸਾਰੇ ਗੁਰਦੁਆਰਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਮਹੰਤ ਸਨ, ਪੁਜਾਰੀ, ਮਹੰਤ, ਸੇਵਾਦਾਰ, ਮੁਖੀ ਕਹਿ ਲਓ, ਕੋਈ ਵੀ ਸ਼ਬਦ ਵਰਤ ਲਓ। ਉਹਨਾਂ ਨੇ ਆਪੋ ਆਪਣੀ ਮਰਿਆਦਾ ਬਣਾਈ ਹੋਈ ਸੀ ਤੇ ਆਪਣੇ ਆਪਣੇ ਤਰੀਕੇ ਨਾਲ ਚਲਾ ਰਹੇ ਸੀ। ਸਿੱਖੀ ਹੈ ਕੀ, ਸਿੱਖੀ ਦੇ ਨਿਯਮ ਕੀ ਨੇ, ਸਿੱਖੀ ਦਾ ਰੂਪ ਕੀ ਹੈ, ਇਹ ਸਭ ਖਿਲਰਿਆ ਪਿਆ ਸੀ, ਕੋਈ ਸਿਸਟਮ ਨਹੀਂ ਸੀ। ਤੇ ਉਹ ਮਹੰਤ ਪਹਿਲੇ ਤਾਂ ਜਿਹੜੇ ਸੀ ਚੰਗੇ ਸੀ, ਪਰ ਅੱਗੇ ਦੀ ਅੱਗੇ ਪਿਤਾ ਪੁਰਖੀ ਜਦੋਂ ਗੱਦੀ ਮਿਲ ਜਾਏ, ਪੈਸੇ ਆਉਣ, ਲੋਕੀ ਪੈਰ ਘੁੱਟਦੇ ਹੋਣ, ਬੰਦੇ ਦਾ ਦਿਮਾਗ ਕੁਦਰਤੀ ਆ ਵੀ ਖਰਾਬ ਹੋ ਹੀ ਜਾਂਦਾ, ਕਈ ਖਰਾਬੀਆਂ ਕਰਨ ਲੱਗੇ। ਤਾਂ ਫਿਰ ਇਹ ਨਿਸ਼ਚਾ ਕੀਤਾ ਗਿਆ ਵੀ ਇੱਕ ਸੁਰਤਾ ਲਿਆਂਦੀ ਜਾਏ ਸਾਰੇ ਪ੍ਰਬੰਧ 'ਚ। ਇੱਕ ਲਹਿਰ ਚੱਲੀ ਜਿਸ ਦੇ ਵਿੱਚ ਅਕਾਲੀ ਲਹਿਰ ਦੇ ਵਿੱਚੋਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਇਤਿਹਾਸਕ ਸਥਾਨਾਂ ਦਾ ਜਿਹੜਾ ਪ੍ਰਬੰਧ ਹੈ ਇੱਕ ਕਮੇਟੀ ਦੇ ਅੰਦਰ ਲਿਆਂਦਾ ਗਿਆ ਹੈ। ਇਸੇ ਤਰ੍ਹਾਂ ਇੱਕ ਗੁਰਦੁਆਰਾ Guru Ka Baag ਅੰਮ੍ਰਿਤਸਰ ਸਾਹਿਬ ਤੋਂ ਵੀਹ ਪੱਚੀ ਕਿਲੋਮੀਟਰ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਵਿੱਤਰ ਸਥਾਨ, ਇੱਥੇ ਦਾ ਮਹੰਤ ਸੀ ਸੁੰਦਰ ਦਾਸ। ਉਹ ਵੀ ਸੁੰਦਰ ਦਾਸ, ਤੁਸੀਂ ਨਾਂ ਤੋਂ ਹੀ ਅੰਦਾਜ਼ਾ ਲਾ ਲਓ, ਉਹਨੇ ਵੀ ਆਪਣੇ ਕੋਲ ਇੱਕ ਇਸਤਰੀ ਰੱਖੀ ਹੋਈ ਸੀ, ਉੱਦਾਂ ਰਹਿ ਰਿਹਾ ਸੀ। ਅਕਾਲੀਆਂ ਨੇ ਉਹਨੂੰ ਸਮਝਾਇਆ ਵੀ ਗੁਰੂ ਮਰਿਆਦਾ ਚ ਆ, ਗੁਰੂ ਘਰ ਦਾ ਜਿਹੜਾ ਮੁਖੀ ਹੈ ਪਹਿਲਾਂ ਅੰਮ੍ਰਿਤਧਾਰੀ ਹੋ, ਉਹਨੇ ਅੰਮ੍ਰਿਤ ਛਕਿਆ। ਫਿਰ ਜਿਹੜੀ ਇਸਤਰੀ ਔਰਤ ਹੈ, ਇੱਦਾਂ ਤੁਸੀਂ ਨਹੀਂ ਰਹਿ ਸਕਦੇ, ਆਨੰਦ ਪੜ੍ਹਾਏ ਦੇ ਨਾਲ।
ਉਹ ਲੜਕੀ ਔਰਤ ਨੇ ਵੀ ਅੰਮ੍ਰਿਤ ਛਕਿਆ, ਆਨੰਦ ਪੜ੍ਹਾਇਆ, ਆਨੰਦ ਕਾਰਜ ਕਰਾਏ। ਬਾਅਦ ਵਿੱਚ ਇਹ ਇਹਨਾਂ ਚੀਜ਼ਾਂ ਤੋਂ ਮੁੱਕਰ ਗਿਆ। ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਦੇਣ ਦੀ ਗੱਲ ਕਹਿ ਕੇ ਫਿਰ ਪਿੱਛੇ ਹਟ ਗਿਆ ਤੇ ਅੰਗਰੇਜ਼ਾਂ ਦੇ ਕੋਲ ਜਾ ਕੇ ਇਹਨੇ ਕਿਹਾ ਕਿ ਉਹ ਤੇ ਮੇਰੇ ਗੁਰਦੁਆਰੇ ਤੇ ਕਬਜ਼ਾ ਕਰ ਰਹੇ ਨੇ। ਚਲੋ ਇਸ ਤਰ੍ਹਾਂ ਗੱਲਬਾਤ ਚੱਲੀ। ਗੁਰਦੁਆਰੇ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਕੋਲ ਆਇਆ, ਲੰਗਰ ਚੱਲ ਰਿਹਾ, ਪ੍ਰਸ਼ਾਦਾ ਪਾਣੀ ਚੱਲ ਰਿਹਾ। ਗੁਰੂ ਕੇ ਸਿੱਖ ਲੱਕੜ ਆਦਿ ਲੈਣ ਦੇ ਲਈ ਗਏ ਬਾਗ ਦੇ ਵਿੱਚ, ਗੁਰੂ ਕਾ ਬਾਗ ਜੋ ਆਪਾਂ ਕਹਿੰਦੇ ਆ, ਉਥੋਂ ਉਹਨਾਂ ਨੂੰ ਫੜ ਲਿਆ ਵੀ ਤੁਸੀਂ ਨਜਾਇਜ਼ ਕੱਟ ਰਹੇ ਹੋ। ਇੱਥੋਂ ਫਿਰ ਇਹ ਮੋਰਚਾ ਸ਼ੁਰੂ ਹੋ ਜਾਂਦਾ ਵੀ ਭਾਈ ਗੁਰੂ ਘਰ ਦੀ ਜ਼ਮੀਨ ਹੈ, ਗੁਰੂ ਘਰ ਦੀ ਪ੍ਰਾਪਰਟੀ ਹੈ, ਗੁਰੂ ਕੇ ਸਿੱਖ ਇਸ ਚੀਜ਼ ਨੂੰ ਚਲਾ ਰਹੇ ਨੇ ਪ੍ਰਬੰਧ ਨੂੰ, ਵੀ ਸਰਕਾਰ ਅੰਗਰੇਜ਼ੀ ਵਿੱਚ ਦਖਲ ਨਾ ਦੇਵੇ। ਉਹ ਦਖਲ ਨੂੰ ਰੋਕਣ ਲਈ ਮੋਰਚਾ ਲੱਗਿਆ ਤੇ ਉਹ ਅੱਜ ਦੇ ਤਰੀਕ ਸਾਧ ਸੰਗਤ ਜੀ ਫਿਰ ਅੱਠ ਅਗਸਤ ਨੂੰ ਆਪਣਾ ਉੱਨੀ ਸੌ ਬਾਈ ਨੂੰ ਇਹ ਮੋਰਚਾ ਲੱਗਦਾ ਆ। ਇਸ ਮੋਰਚੇ ਦੇ ਵਿੱਚ ਜਥੇ ਭੇਜੇ ਜਾਂਦੇ ਨੇ, ਸਰਕਾਰ ਸਿੱਖਾਂ ਨੂੰ ਗੁਰਦੁਆਰੇ ਵਿੱਚ ਜਾਣ ਨਹੀਂ ਦਿੰਦੀ ਹੈ, ਤਾਂ ਲਾਠੀ ਚਾਰਜ ਕੀਤਾ ਜਾਂਦਾ, ਫੇਰ ਜਾਂਦੇ ਨੇ, ਫੇਰ ਲਾਠੀ ਚਾਰਜ ਕੀਤਾ ਜਾਂਦਾ ਹੈ ਤੇ ਇਸ ਤਰ੍ਹਾਂ ਲੰਮਾ ਸਮਾਂ ਇਹ ਸੰਘਰਸ਼ ਚੱਲਦਾ ਹੈ। ਉਸ ਵੇਲੇ ਸੀ ਐਫ ਐਂਡਰਿਊਜ਼ ਇੱਕ ਪਾਦਰੀ ਸੀਗਾ, ਉਹ ਵੀ ਆਇਆ ਦੇਖਣ ਲਈ। ਕੁਝ ਇੱਕ ਨਿਯਮ ਸੀ ਵੀ ਜਿਹੜਾ ਜਥਾ ਚੱਲਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉੱਥੇ ਅਰਦਾਸ ਕਰਦੇ ਸੀ, ਕਾਲੀ ਦਸਤਾਰ ਸਜਾਉਂਦੇ ਸੀ, ਉੱਪਰ ਦੀ ਸ੍ਰੀ ਸਾਹਿਬ ਕਿਰਪਾਨ ਪਾਉਂਦੇ, ਤੇ ਉਹਨਾਂ ਨੇ ਉੱਥੇ ਅਰਦਾਸ ਕਰਨੀ ਹੁੰਦੀ ਸੀ ਵੀ ਅਸੀਂ ਹੱਥ ਨਹੀਂ ਚੁੱਕਣਾ ਹੈ, ਅਸੀਂ ਹੱਥ ਨਹੀਂ ਚੁੱਕਣਾ, ਉੱਥੇ ਕੋਈ ਹਿੰਸਾ ਕਰਨ ਨਹੀਂ ਚੱਲੇ, ਮਾਰ ਧਾੜ ਕਰਨ ਨਹੀਂ ਚੱਲੇ, ਗੁਰੂ ਕੇ ਅਸਥਾਨ ਦਾ ਪ੍ਰਬੰਧ ਲੈਣ ਚੱਲੇ ਆ। ਤੇ ਉਹਨਾਂ ਨੇ ਵਾਹਿਗੁਰੂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਚੱਲਣਾ। ਇਹ ਪਾਦਰੀ ਨੇ ਵੀ ਦੇਖਿਆ ਤੇ ਇਹਨੇ ਉਹ ਹਾਲ ਲਿਖਿਆ, ਕਹਿੰਦਾ ਜਦੋਂ ਮੈਂ ਗਿਆ ਦੇਖਣ, ਮੇਰੇ ਜਾਣ ਵੇਲੇ ਤੱਕ ਉਹ ਜਥਾ ਲੰਘ ਚੁੱਕਿਆ ਸੀ। ਕਹਿੰਦਾ ਫਿਰ ਮੈਂ ਜਲਦੀ ਨਾਲ ਪਹੁੰਚਿਆ, ਅਖੀਰ ਉੱਥੇ ਜਾਂਦਾ ਹੈ ਜਿੱਥੇ ਅੱਗੇ ਪੁਲਿਸ ਦੀਆਂ ਪਲਟਣਾਂ ਖੜੀਆਂ ਨੇ, ਦੋ ਗੋਰੇ ਅੰਗਰੇਜ਼ ਅਫਸਰ ਖੜੇ ਨੇ, ਆਰਡਰ ਦੇ ਰਹੇ ਨੇ, ਤੇ ਇਧਰੋਂ ਇਹ ਜਥੇ ਦੇ ਸਿੰਘ ਜਾਂਦੇ ਨੇ, ਦੋਵੇਂ ਹੱਥ ਜੋੜੇ ਹੋਏ ਨੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਨੇ, ਕਿਸੇ ਦੇ ਚਿਹਰੇ ਤੇ ਕੋਈ ਡਰ ਨਹੀਂ, ਭੈ ਨਹੀਂ। ਸੈਂਕੜੇ ਲੋਕ ਆਲੇ ਦੁਆਲੇ ਖੜੇ ਦੇਖ ਰਹੇ ਨੇ ਵੀ ਹੁਣ ਕੀ ਹੋਵੇਗਾ। ਇਹ ਵਾਹਿਗੁਰੂ ਵਾਹਿਗੁਰੂ ਕਰਦੇ ਅੱਗੇ ਨੂੰ ਵਧਦੇ ਨੇ, ਤਾਂ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਡਾਂਗਾਂ ਦੇ ਨਾਲ ਕੁੱਟਿਆ ਜਾਂਦਾ, ਹੇਠਾਂ ਸੁੱਟਿਆ ਜਾਂਦਾ, ਕਿਸੇ ਦਾ ਹਾਂਸ ਤੋੜਤਾ, ਕਿਸੇ ਦੀ ਕਮਰ ਤੇ, ਕਿਸੇ ਦੇ ਪੇਟ ਵਿੱਚ ਠੁੱਡੇ ਮਾਰੇ ਜਾਂਦੇ ਨੇ। ਉਹ ਪਾਦਰੀ ਇੰਨਾ ਕੁ ਇਸ ਗੱਲ ਤੋਂ ਪ੍ਰਭਾਵਿਤ ਹੋਇਆ, ਕਹਿੰਦਾ ਵੀ ਮੈਂ ਨਾ ਈਸਾਈ ਪਾਦਰੀ ਆ, ਮੈਂ ਈਸਾ ਜੀ ਮਸੀਹ ਦੇ ਸੂਲੀ ਚੜ੍ਹਨ ਦੀ ਗੱਲ ਕਰਦਾ, ਪਰ ਅੱਜ ਜਦੋਂ ਮੈਂ ਦੇਖ ਰਿਹਾ ਸੀ ਮੈਨੂੰ ਇਦਾਂ ਲੱਗਿਆ ਵੀ ਅੱਜ ਕਈ ਈਸਾ ਜੀ ਮਸੀਹ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਮਤਲਬ ਉਹਦਾ ਮਨ ਇੰਨਾ ਪੰਘਰ ਗਿਆ ਉਸ ਸਮਾਂ ਦੇਖ ਕੇ। ਇਸ ਮੋਰਚੇ ਵਿੱਚ ਸਿਦਕ ਦੀ ਗੱਲ ਕੀ ਹੈ, ਕਿਉਂਕਿ ਗਿਣਤੀਆਂ ਦੇ ਨਾਲ ਗੱਲਾਂ ਨਹੀਂ ਹੁੰਦੀਆਂ, ਗੱਲਾਂ ਸਿਦਕ ਦੀਆਂ ਹੁੰਦੀਆਂ ਨੇ ਬਹੁਤ।
ਜਦੋਂ ਮੋਰਚੇ ਦੇ ਸਿੰਘਾਂ ਨੇ ਜਾਣਾ ਨਾ ਉੱਪਰ ਕਿਤੇ ਬਾਜ ਨੇ ਉੱਡਦੇ ਜਾਣਾ, ਉਦੋਂ ਫਿਰ ਸਿੰਘਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਇਸ ਮੋਰਚੇ ਦੀ ਅਗਵਾਈ ਤਾਂ ਮਹਾਰਾਜ ਆਪ ਕਰਦੇ ਨੇ। ਇੱਕ ਭਾਵਨਾ ਤੇ ਸਿਦਕ ਦੀ ਗੱਲ ਹੈ। ਸਾਰੇ ਲੀਡਰ ਫੜ ਲਏ, ਜੇਲ੍ਹਾਂ 'ਚ ਸੁੱਟ ਦਿੱਤੇ। ਫਿਰ ਇਹ ਪਾਦਰੀ ਪੁੱਛਦਾ, ਕਹਿੰਦਾ ਤੁਹਾਡੇ ਲੀਡਰ ਫੜ ਲਏ ਨੇ, ਜੇਲ੍ਹਾਂ 'ਚ ਸੁੱਟ ਦਿੱਤੇ ਨੇ, ਤੁਹਾਡਾ ਮੋਰਚਾ ਕੌਣ ਚਲਾਊਗਾ? ਉਹ ਕਹਿੰਦਾ ਤੁਹਾਨੂੰ ਭੁਲੇਖਾ ਹੈ, ਇਸ ਮੋਰਚੇ ਦੇ ਆਗੂ ਗੁਰੂ ਸਾਹਿਬ ਆਪ ਨੇ ਤੇ ਸਾਡੇ ਗੁਰੂ ਜੁਗੋ ਜੁਗ ਅਟਲ ਨੇ। ਬੰਦਾ ਨਹੀਂ ਅਗਵਾਈ ਕਰ ਰਿਹਾ, ਇੰਨਾ ਭਰੋਸਾ। ਅਖੀਰ ਉਸ ਭਰੋਸੇ ਦੇ ਵਿੱਚੋਂ ਫਿਰ ਸਰਕਾਰ ਅੰਗਰੇਜ਼ੀ ਦੇਖਦੀ ਆ ਵੀ ਸਿੱਖ ਬੜੇ ਸਿਦਕ ਨਾਲ ਕੁਰਬਾਨੀਆਂ ਦੇ ਰਹੇ ਨੇ, ਪਿੱਛੇ ਨਾ ਹਟਣਾ ਨਹੀਂ, ਕੁੱਟ ਲਿਆ, ਮਾਰ ਲਿਆ, ਸਭ ਕੁਝ ਕਰ ਲਿਆ। ਤਾਂ ਫਿਰ ਇਹਨਾਂ ਨੇ ਉਹ ਜਿਹੜਾ ਬਾਗ ਸੀਗਾ ਲਾਹੌਰ ਦੇ ਕਿਸੇ ਬੰਦੇ ਨੂੰ ਥੋੜ੍ਹੇ ਜਿਹੇ ਪੈਸਿਆਂ ਤੇ ਲੀਜ਼ ਤੇ ਦੇ ਕੇ ਉਹਦੇ ਥਰੂ ਫਿਰ ਅਕਾਲੀ ਨੂੰ ਸੌਂਪ ਦਿੱਤਾ ਤੇ ਇੱਦਾਂ ਹੀ ਮੋਰਚਾ ਫਿਰ ਫਤਿਹ ਹੁੰਦਾ। ਚੜ੍ਹਦੀ ਕਲਾ ਦੇ ਵਿੱਚ ਫਿਰ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਨੇ ਤੇ ਇਹ ਸਥਾਨ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆਉਂਦਾ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਆਪਣੇ ਗੁਰਦੁਆਰਾ ਸਾਹਿਬਾਨ ਜੀ ਦੇ ਪ੍ਰਬੰਧ ਸੰਗਤ ਦੇ ਹੱਥਾਂ ਦੇ ਵਿੱਚ ਆਏ ਨੇ। ਤੇ ਅੱਜ ਦੇ ਸਮੇਂ ਮੈਂ ਬੇਨਤੀ ਤਾਂ ਕਰ ਰਿਹਾ, ਆਪਣੀ ਸਭ ਤੋਂ ਵੱਡੀ ਜੇ ਕੋਈ ਧਾਰਮਿਕ ਸੰਸਥਾ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸਭ ਤੋਂ ਵੱਡੀ ਧਾਰਮਿਕ ਸੰਸਥਾ। ਤੇ ਜਿਹੜੀ ਆਪਣੀ ਰਾਜਨੀਤਿਕ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਉਹ ਕੁਝ ਉਹਨਾਂ ਦੀਆਂ ਗਲਤੀਆਂ ਸੀ, ਕੁਝ ਆਪਣੀਆਂ ਗਲਤੀਆਂ ਸੀ, ਉਹ ਤਾਂ ਆਪਾਂ ਖਤਮ ਕਰ ਲਈ ਆ, ਹੁਣ ਖਤਮ ਕਰ ਲਈ ਹੈ। ਹੁਣ ਸਿੱਖਾਂ ਦੀ ਇਸ ਵੇਲੇ ਪੋਲੀਟੀਕਲੀ ਕਿਤੇ ਵੀ ਗੱਲ ਕਰਨ ਵਾਲੀ ਕੋਈ ਵੀ ਪਾਰਟੀ ਨਹੀਂ ਹੈ ਪੂਰੇ ਵਰਲਡ ਦੇ ਵਿੱਚ, ਇਹ ਆਪਾਂ ਖਤਮ ਕੀਤੀ ਆ। ਆਪਾਂ ਵੀ ਵਿੱਚ ਦੋਸ਼ੀ ਆ, ਜਿਹੜੇ ਲੋਕਾਂ ਦੇ ਝੂਠੇ ਪ੍ਰਚਾਰ 'ਚ ਆ ਜਾਂਦੇ ਆ, ਤੇ ਜਿਹੜੇ ਕੁਝ ਆਗੂ ਸੀਗੇ ਉਹ ਵੀ ਦੋਸ਼ੀ ਸੀਗੇ ਜਿਨ੍ਹਾਂ ਨੇ ਆਪਣੀਆਂ ਗਲਤੀਆਂ ਦੇ ਬਾਵਜੂਦ ਆਪਣੀ ਜ਼ਿੰਮੇਵਾਰੀ ਨੂੰ ਸਮਝਿਆ ਨਹੀਂ ਹੈਗਾ। ਹੁਣ ਆਪਣੇ ਕੋਲ ਆਪਣੀ ਕੋਈ ਇੱਕ ਵੱਡੀ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨੂੰ ਤੋੜਿਆ ਗਿਆ। ਹੁਣ ਤਾਜ਼ੇ ਇਹਨੂੰ ਤੋੜਿਆ ਗਿਆ, ਦੁਬਾਰਾ ਹਰਿਆਣਾ ਕਮੇਟੀ ਅੱਧ ਕੱਢੀ ਗਈ ਆ। ਜਿੰਨੀ ਕੁ ਕਿੱਥੇ ਆਪਣੀ ਪਾਵਰ ਹੈਗੀ ਆ ਉਹਨੂੰ ਵਾਰੀ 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 ਤੋੜਿਆ ਜਾਂਦਾ। ਇਹਨਾਂ ਚੀਜ਼ਾਂ ਤੋਂ ਆਪਾਂ ਪ੍ਰੋਪੇਗੈਂਡੇ ਤੋਂ ਸੁਚੇਤ ਰਹਿਣਾ, ਆਪਣੇ ਗੁਰੂ ਘਰਾਂ ਨੂੰ ਆਪਾਂ ਪਿਆਰ ਕਰਨਾ, ਸੇਵਾ ਕਰਨੀ ਆ। ਗੁਰੂ ਘਰ ਦੀ ਸੇਵਾ ਦੇ ਵਿੱਚ ਦੇਖੋ ਪ੍ਰਬੰਧ ਤਾਂ ਬੰਦਿਆਂ ਨੇ ਕਰਨਾ, ਚਾਹੇ ਮੈਂ ਆ, ਚਾਹੇ ਤੁਸੀਂ ਆ, ਚਾਹੇ ਕੋਈ ਹੋਰ ਹੈ। ਬੰਦੇ ਦੇ ਵਿੱਚ ਗੁਰੂ ਮਹਾਰਾਜ ਨੇ ਬਚਨ ਲਿਖਿਆ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਕਮੀਆਂ ਹੋਣਗੀਆਂ, ਰਹਿਣਗੀਆਂ ਕਮੀਆਂ, ਪਰ ਗੁਰੂ 'ਚ ਕਮੀ ਨਹੀਂ ਹੈ, ਗੁਰੂ ਦੀਆਂ ਬਣਾਈਆਂ ਸੰਸਥਾਵਾਂ 'ਚ ਕਮੀ ਨਹੀਂ ਹੈ। ਇਹਨਾਂ ਸੰਸਥਾਵਾਂ ਨੂੰ ਪਿੱਠ ਨਹੀਂ ਦੇਣੀ, ਨਿੰਦਿਆ ਨਹੀਂ ਕਰਨੀ, ਇਹਨਾਂ ਸੰਸਥਾਵਾਂ ਦੇ ਵਫਾਦਾਰ ਬਣ ਕੇ ਆਪਾਂ ਨੇ ਚੱਲਣਾ, ਚੜ੍ਹਦੀ ਕਲਾ ਲਈ ਕੰਮ ਕਰਨਾ, ਚੜ੍ਹਦੀ ਕਲਾ ਲਈ ਅਰਦਾਸ ਕਰਨੀ। ਸਾਡੇ ਬਜ਼ੁਰਗਾਂ ਨੇ ਵੱਡੀਆਂ ਕੁਰਬਾਨੀਆਂ ਕਰਕੇ ਇਹ ਸਥਾਨ ਬਣਾਏ, ਇਹਨਾਂ ਦੇ ਪ੍ਰਬੰਧ ਚਲਾਏ ਨੇ। ਤੋ ਸਾਧ ਸੰਗਤ ਜੀ, ਇਤਿਹਾਸਕ ਦਿਹਾੜਿਆਂ ਤੇ ਆਪਣੇ ਪਿਛੋਕੜ ਤੇ ਝਾਤ ਮਾਰ ਕੇ ਫਿਰ ਸਾਨੂੰ ਥੋੜ੍ਹਾ ਜਿਹਾ ਚੇਤਾ ਆ ਜਾਂਦਾ ਵੀ ਅਸੀਂ ਕਿਤੇ ਆਪਣੇ ਮਾਰਗ ਤੋਂ ਉਖੜ ਤਾਂ ਨਹੀਂ ਗਏ ਹਾਂ, ਜੇ ਉਖੜਿਆ ਤੇ ਥੋੜ੍ਹਾ ਜਿਹਾ ਲੀਹ ਤੇ ਆ ਜਾਈਏ। ਸਤਿਗੁਰੂ ਕਿਰਪਾ ਕਰੇ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਪਾਤਸ਼ਾਹ ਸਮੂਹ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਆਓ ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ ਹੈ, ਹਜ਼ੂਰੀ ਰਾਗੀ ਜਥਾ ਪਹੁੰਚ ਚੁੱਕਿਆ ਹੈ। ਸੋ ਆਓ ਹੁਣ ਪਿਆਰ ਦੇ ਨਾਲ ਅੱਠ ਵਜੇ ਤੱਕ ਗੁਰਬਾਣੀ ਸ਼ਬਦ ਕੀਰਤਨ ਸਰਵਣ ਕਰੀਏ। ਦਾਸ ਵੱਲੋਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਇਤਿਹਾਸ ਦੀ ਵਿਚਾਰ ਕਰਦੇ ਹਾਂ। ਅਨੇਕਾਂ ਕਮੀਆਂ ਰਹਿ ਗਈਆਂ ਹੁਣ ਤੇ ਉਹ ਕਮੀਆਂ ਦਾਸ ਦੀਆਂ ਜਾਣ ਕੇ ਦਾਸ ਦੀ ਝੋਲੀ ਪਾ ਦੇਣੀਆਂ, ਬਾਕੀ ਗੁਰੂ ਦਾ ਉਪਦੇਸ਼ ਸਮਝ ਕੇ ਧਾਰਨ ਕਰਨ ਦਾ ਯਤਨ ਕਰਨਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।